ਸ਼ਤਾਬਦੀ ਸਮਾਗਮਾਂ ਮੌਕੇ ਤਖਤ ਸ੍ਰੀ ਹਰਿਮੰਦਰ ਜੀ Patna sahib ਦੇ ਨਾਲ ਪੂਰੇ ਸ਼ਹਿਰ ਦੀ ਸਜਾਵਟ ਇਸ ਕਦਰ ਕੀਤੀ ਗਈ ਹੈ ਕਿ ਉੱਥੇ ਪਹੁੰਚੀ ਸਾਰੀ ਸੰਗਤ ਅਸ਼-ਅਸ਼ ਕਰ ਉੱਠੀ ਹੈ। Ganga ਨਦੀ ਦੇ ਕਿਨਾਰੇ ਵਸੇ ਸ਼ਹਿਰ ਪਟਨੇ ਵਿੱਚ ਰਾਤ ਨੂੰ ਜਗਮਗਾਉਂਦੀਆਂ ਰੌਸ਼ਨੀਆਂ ਅਲੌਕਿਕ ਦ੍ਰਿਸ਼ ਪੇਸ਼ ਕਰਦੀਆਂ ਨੇ। Ganga ਦੇ ਕਿਨਾਰੇ ਤੇ ਇਸ ਵਾਰ ਬਾਣੀ ਦੀ ਸੁਰ ਨਾਲ ਸੁਰ ਮਿਲਾ ਕੇ ਚੱਲਦੇ ਪਾਣੀ ਦੇ ਫੁਹਾਰੇ ਖੂਬਸੂਰਤ ਰੰਗ ਪੇਸ਼ ਕਰਦੇ ਨੇ।
ਸ਼ੁਭ ਕਰਮਨ ਤੇ ਕਬਹੂ ਨ ਟਰੂੰ। ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨ ਟਰੂੰ ਅਰਸੋਂ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਹਰ ਸਿੱਖ ਹੂੰ ਆਪਣੇ ਹੀ ਮਨ ਕੋ, ਹਰ ਸਿੱਖ ਹੂੰ ਆਪਣੇ ਹੀ ਮਨ ਕੋ, ਕਿ ਲਾਲਚ ਹੋ ਗੁਣ ਤੋਂ ਉਚਰੂ। ਜਬ ਆਪ ਕੀ ਯਾਦ ਨਿਦਾਨ ਬਣੇ, ਅਤ ਹੀ ਰਣ ਮੇਂ ਤਬ ਜੂਝ ਮਰੂੰ। ਜਬ ਆਪ ਕੀ ਯਾਦ ਨਿਦਾਨ ਬਣੇ, ਅਤ ਹੀ ਰਣ ਮੇਂ ਤਬ ਜੂਝ ਮਰੂੰ। ਇਹ ਸ਼ਿਵਾ ਪਰ ਮੋਹਿ ਹੈ, ਇਹ ਸ਼ਿਵਾ ਪਰ ਮੋਹਿ ਹੈ।